ਹਰ ਹਰ ਮਹਾਦੇਵ।
ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕਾਨਫਰੰਸ ਦਾ ਅੱਜ ਕੀ ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਮ ਗੋਲਡੀ ਧੁੰਨਾ।
ਜੀ, ਕੀ ਮਾਮਲਾ ਹੈਗਾ ਭਾਜੀ?
ਅਸੀਂ ਮਾਮਲਾ ਹੈ ਕਿ ਸਾਡੇ ਕੌਸ਼ਲ ਸ਼ਰਮਾ ਜੀ ਨੂੰ ਬਹੁਤ ਜ਼ਿਆਦਾ ਆਏ ਦਿਨ ਧਮਕੀਆਂ ਤੇ ਧਮਕੀਆਂ ਆ ਰਹੀ ਹੈ।
ਜੀ।
ਅਸੀਂ ਇੱਕ ਪ੍ਰਸ਼ਾਸਨ ਕੋਲ ਮੰਗ ਮੰਗਦੇ ਹਾਂ ਜੀ ਕਿ ਇਹਨਾਂ ਦੀ ਸਿਕਿਉਰਿਟੀ ਵਧਾਈ ਜਾਵੇ। ਜੀ। ਚਾਰ ਗਨਮੈਨ ਦਿੱਤੇ, ਚਾਰਾਂ ਚੋਂ ਇੱਕ ਵੀ ਵਾਪਸ ਚਲੇ ਗਿਆ, ਉਹ ਜਿਹੜਾ ਅਜੇ ਤੱਕ ਵਾਪਸ ਹੀ ਨਹੀਂ ਆਇਆ। ਉਹ ਇੰਨੀਆਂ ਕੁ ਧਮਕੀਆਂ ਆ ਰਹੀ ਹੈ, ਰਹਿ ਰੱਬ ਦਾ ਨਾਂ, ਪ੍ਰਸ਼ਾਸਨ ਕੱਲ੍ਹ ਕੀ ਉਡੀਕ ਰਿਹਾ? ਕੱਲ੍ਹ ਨੂੰ ਕੋਈ ਹਰਕਤ ਹੋ ਜਾਏਗੀ ਉਲਟ ਪੁਲਟ, ਇਹ ਸਮਾਂ ਉਡੀਕ ਰਿਹਾ ਕਿਉਂ ਪੰਜਾਬ ਦੇ ਹਾਲਾਤ ਖਰਾਬ ਕਰਨਾ?
ਧਮਕੀਆਂ ਭਾਜੀ?
ਧਮਕੀਆਂ ਦੇਖੋ ਜੀ, ਇਹ ਕਿੰਨੀਆਂ ਧਮਕੀਆਂ ਦਿਹਾੜੀ ਦੇ ਆਉਣ ਡੀਆਂ, ਸਭ ਇੱਥੇ ਨੋਟ ਕੀਤਾ ਹੈ। ਹਰ ਚੀਜ਼ ਦਿਖਾਣ ਡੇ, ਇੱਕ ਇੱਕ ਨੰਬਰ ਦੇਣ ਡੇ ਇਹਨਾਂ ਨੂੰ, ਲੇਕਿਨ ਇਹ ਜਿਹੜੀ ਇਹ ਗੱਲ ਦੀ ਕਾਰਵਾਈ ਨਹੀਂ ਕਰਦੇ, ਨਾ ਸੁਣਾਈ ਕਰਦੇ ਪਏ। ਕੱਲ੍ਹ ਨੂੰ ਕੋਈ ਹਰਕਤ ਹੋ ਜਾਏਗੀ ਊਚ ਨੀਚ, ਕੀ ਫਾਇਦਾ? ਉਸ ਤੋਂ ਪਹਿਲੇ ਇਹਨਾਂ ਦਾ ਹੱਕ ਬਣਦਾ ਪ੍ਰਸ਼ਾਸਨ ਦਾ ਕਿ ਇਹਦਾ ਵੱਲ ਧਿਆਨ ਕੀਤਾ ਜਾਵੇ, ਇਹਨਾਂ ਦੀ ਸਿਕਿਉਰਿਟੀ ਵਧਾਈ ਜਾਵੇ।
ਕੰਪਲੇਂਟ ਕੀਤੀ ਉੱਚ
ਬਹੁਤ ਲਿਖਤੀ ਕੰਪਲੇਂਟਾਂ ਦਿੱਤੀਆਂ, ਥਾਣਾ ਗੇਟ ਹਕੀਮਾਂ ਨੂੰ ਵੀ ਦੇ ਕੇ ਆਏ ਆ।
ਜੀ।
DCP ਸਾਹਿਬ ਨੂੰ।
ਤੁਹਾਨੂੰ?
ਬਸ ਜੀ, ਕਰਦੇ ਆ, ਤੁਹਾਡਾ ਕਰਦੇ ਆ, ਇਸ ਤਰ੍ਹਾਂ ਹੀ ਟਾਈਮ ਲੰਘਾਈ ਜਾਂਦੇ ਆ, ਪਤਾ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੀ ਵਧਾਈ ਜਾਵੇ, ਸਿਕਿਉਰਿਟੀ ਵਧਾਈ ਜਾਵੇ। ਕੱਲ੍ਹ ਨੂੰ ਕੋਈ ਹਰਕਤ ਹੋ ਜਾਂਦੀ ਊਚ ਨੀਚ, ਕੌਣ ਜ਼ਿੰਮੇਵਾਰ ਹੋਏਗਾ?
ਜੈ ਸ਼੍ਰੀ ਰਾਮ ਜੀ। ਮੈਂ ਵਿਵੇਕ ਅਰੋੜਾ, ਪੰਜਾਬ ਜਨਰਲ ਸਕੱਤਰ, ਸ਼ਿਵ ਸੈਨਾ ਹਿੰਦੂ ਟਕਸਾਲੀ। ਅੱਜ ਇਹ ਜੋ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ, ਇਹਦਾ ਵਿਸ਼ਾ ਸਾਡੇ ਪਾਰਟੀ ਦੇ ਰਾਸ਼ਟਰੀ ਸੰਯੋਜਕ ਤੇ ਪੰਜਾਬ ਪ੍ਰਧਾਨ ਕੌਸ਼ਲ ਸ਼ਰਮਾ ਜੀ ਦੀ ਸੁਰੱਖਿਆ ਸੰਬੰਧੀ। ਸਰਕਾਰ ਨਾਲ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਕੀ ਚਾਹ ਰਹੀ ਹੈ? ਜਿਸ ਤਰ੍ਹਾਂ ਕਿ ਪਹਿਲੇ ਸੂਰੀ ਸਾਹਿਬ ਦਾ ਕਤਲ ਹੋਇਆ, ਐਡਾ ਹਾਈ ਪ੍ਰੋਫਾਈਲ ਕਤਲ, ਜਿਸ ਦੀ ਸੋਚ ਗੂੰਜ ਬਾਹਰ ਤੱਕ ਗਈ, ਫੋਰਨ ਤੱਕ ਗਈ, ਤੇ ਸਾਡੀ ਪੰਜਾਬ ਸਰਕਾਰ ਜੋ ਹੈ, ਉਹ ਸਾਡੇ ਹਿੰਦੂ ਨੇਤਾਵਾਂ ਦੇ ਪ੍ਰਤੀ ਕੋਈ ਹੈ ਹੀ ਨਹੀਂ, ਉਹਨਾਂ ਨੂੰ ਕੋਈ ਗੱਲਬਾਤ ਹੀ ਨਹੀਂ ਹੈ ਉਹਨਾਂ ਦੇ ਮਨ ਦੇ ਵਿੱਚ ਵੀ ਅਸੀਂ ਕੋਈ ਹਿੰਦੂ ਨੇਤਾਵਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਈਏ। ਅੱਜ ਪਿਛਲੇ ਦਿਨੀਂ, ਬੀਤੇ ਦਿਨੀਂ ਸੂਰੀ ਕਤਲ ਦੀ ਤਾਰੀਖ ਸੀਗੀ। ਤਾਰੀਖ ਤੇ ਜਾਣ ਤੋਂ ਪਹਿਲਾਂ 13 ਤਾਰੀਖ ਸੀਗੀ ਉਹਨਾਂ ਦੀ, ਔਰ 12 ਤਾਰੀਖ ਰਾਤ 10 ਵਜੇ ਤੋਂ ਤਕਰੀਬਨ ਸਵੇਰ ਤੱਕ ਕੌਸ਼ਲ ਸ਼ਰਮਾ ਜੀ ਨੂੰ, ਸਾਡੇ ਪੰਜਾਬ ਪ੍ਰਧਾਨ ਜੀ ਨੂੰ ਫੋਨ ਆਉਂਦੇ ਰਹੇ, ਧਮਕੀ ਭਰੀਆਂ ਕਾਲਾਂ ਆਉਂਦੀਆਂ ਰਹੀਆਂ, ਜਿਨ੍ਹਾਂ ਦੇ ਕਿ ਨੰਬਰ ਮੌਜੂਦ ਨੇ ਸਾਡੇ ਕੋਲ ਸਾਰੇ। ਉਸ ਤੋਂ ਪਹਿਲਾਂ ਵੀ ਅਸੀਂ ਕਈ ਨੰਬਰ ਪ੍ਰਸ਼ਾਸਨ ਨੂੰ ਦੇ ਚੁੱਕੇ ਹਾਂ, ਜਿਸ ਦੀ ਕੋਈ ਜਾਂਚ ਪੜਤਾਲ ਅੱਜ ਤੱਕ ਮੇਰੇ ਖਿਆਲ 'ਚ ਹੋਈ ਨਹੀਂ। ਇਹ ਨੰਬਰ ਸਾਰੇ ਮੌਜੂਦ ਨੇ ਜੀ।
ਰੀਸੈਂਟਲੀ ਵੀ ਇਸ ਨੰਬਰ ਤੋਂ ਕਾਲ ਆ ਰਹੀ ਹੈ। ਅਸੀਂ ਪ੍ਰਸ਼ਾਸਨ ਨੂੰ ਦੋ ਵਾਰੀ ਚੇਤਾ ਚੁੱਕੇ ਹਾਂ, ਖੁਦ ਜਾ ਕੇ ਦਰਖਾਸਤ ਦੇ ਚੁੱਕੇ ਹਾਂ। ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਐਕਟੀਵਿਟੀ ਨਹੀਂ ਕੀਤੀ। ਪ੍ਰਸ਼ਾਸਨ ਔਰ ਸਾਡੀ ਪੰਜਾਬ ਸਰਕਾਰ ਜੋ ਹੈ, ਇਹ ਕੀ ਚਾਹੁੰਦੀ ਹੈ? ਜੇ ਅਸੀਂ ਕੋਈ ਪ੍ਰੋਗਰਾਮ ਮਿੱਥਨੇ ਹਾਂ, ਹਿੰਦੂ ਮਤੇ ਦਾ ਕੋਈ ਪ੍ਰੋਗਰਾਮ ਮਿੱਥਨੇ ਹਾਂ, ਤੇ ਉਸ ਪ੍ਰੋਗਰਾਮ ਨੂੰ ਵੀ ਰੱਦ ਕਰਨ ਦੀ ਸਾਡੇ ਤੇ ਪੂਰਾ ਜ਼ੋਰ ਪਾਇਆ ਜਾਂਦਾ, ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ। ਔਰ ਜੇ ਸਾਡੇ ਜਿਹੜੇ ਲੀਡਰ ਨੇ, ਉਹਨਾਂ ਨੂੰ ਧਮਕੀਆਂ ਆ ਰਹੀਆਂ, ਇੰਨੀਆਂ ਥ੍ਰੈਟਾਂ ਆ ਰਹੀਆਂ, ਉਹਨਾਂ ਥ੍ਰੈਟਾਂ ਦੇ ਬਾਰੇ ਸਰਕਾਰ ਕੋਈ ਵੀ ਗੰਭੀਰਤਾ ਨਹੀਂ ਲੈ ਰਹੀ ਹੈ। ਮੈਂ ਪੰਜਾਬ ਸਰਕਾਰ ਤੇ ਸਾਡਾ ਪ੍ਰਸ਼ਾਸਨ ਨੂੰ ਖੁੱਲ੍ਹ ਕੇ ਚੇਤਾਉਣਾ ਚਾਹੁੰਦਾ ਕਿ ਅਗਰ ਸਾਡੇ ਨੇਤਾ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਉਸ ਦਾ ਸਾਰਾ ਖਮਿਆਜਾ ਪੰਜਾਬ ਸਰਕਾਰ ਤੇ ਪੰਜਾਬ ਪ੍ਰਸ਼ਾਸਨ ਦਾ ਹੋਏਗਾ। ਇਹ ਬਿਲਕੁਲ ਜੀ ਪ੍ਰਸ਼ਾਸਨ ਦੀ ਨਲਾਇਕੀ ਹੈ ਤੇ ਪੰਜਾਬ ਗੌਰਮੈਂਟ ਦੀ ਨਲਾਇਕੀ ਹੈ। ਪੰਜਾਬ ਗੌਰਮੈਂਟ ਕੋਈ ਗੰਭੀਰ ਹੀ ਨਹੀਂ ਹੈ ਹਿੰਦੂਆਂ ਦੇ ਪ੍ਰਤੀ, ਕਿਸੇ ਮੁੱਦੇ ਤੇ ਵੀ ਗੰਭੀਰ ਨਹੀਂ ਹੈ। ਹੁਣ ਸਾਡੇ ਪੰਜਾਬ ਪ੍ਰਧਾਨ ਦੀ ਜੋ ਇੰਨੀ ਥ੍ਰੈਟ ਤੇ ਨੇ, ਉਹਨਾਂ ਦੀ ਸਿਕਿਉਰਿਟੀ ਕੋਈ ਯਕੀਨੀ ਨਹੀਂ ਬਣਾਈ ਜਾ ਰਹੀ ਹੈ। ਚਾਰ ਗਨਮੈਨ ਉਹਨਾਂ ਨੂੰ ਪ੍ਰੋਵਾਈਡ ਕੀਤੇ ਗਏ ਡੀਜੀਪੀ ਸਾਹਿਬ ਵੱਲੋਂ। ਉਹ ਗਨਮੈਨਾਂ ਦੇ ਵਿੱਚੋਂ ਇੱਕ ਗਨਮੈਨ ਵਾਪਸ ਗਿਆ, ਅੱਜ ਤੱਕ ਵਾਪਸ ਹੀ ਨਹੀਂ ਆਇਆ। ਅਸੀਂ ਕਈ ਵਾਰੀ ਪੁਲਿਸ ਲਾਈਨ ਦੇ ਵਿੱਚ ਜਾ ਕੇ, ਬ੍ਰਾਂਚ ਦੇ ਵਿੱਚ ਜਾ ਕੇ ਉਹਨਾਂ ਨੂੰ ਕਿਹਾ, ਸਿਕਿਉਰਿਟੀ ਬ੍ਰਾਂਚ ਨੂੰ, ਵੀ ਗਨਮੈਨ ਪ੍ਰੋਵਾਈਡ ਕੀਤਾ ਜਾਵੇ, ਪਰ ਨਹੀਂ, ਕੋਈ ਗਨਮੈਨ ਨਹੀਂ। ਅਸੀਂ ਤਾਂ ਕਹਿੰਦੇ ਹਾਂ, ਅੱਜ ਮੈਂ ਡੀਜੀਪੀ ਸਾਹਿਬ ਤੋਂ ਇੱਕ ਮੰਗ ਕਰ ਰਿਹਾ, ਪੰਜਾਬ ਸਰਕਾਰ ਆਪਣੇ ਮਾਨ ਸਾਹਿਬ ਤੋਂ ਇੱਕ ਮੰਗ ਕਰ ਰਿਹਾ, ਸਰ, ਸਾਡੇ ਪ੍ਰਧਾਨਾਂ ਦਾ ਕੁਛ ਸੋਚੋ, ਸਾਡੇ ਹਿੰਦੂ ਲੀਡਰਾਂ ਦਾ ਕੁਛ ਸੋਚੋ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਓ ਔਰ ਕੌਸ਼ਲ ਸ਼ਰਮਾ ਜੀ ਦੀ ਜਿਹੜੀ ਸਿਕਿਉਰਿਟੀ ਹੈ, ਉਹ 'ਚ ਵੀ ਇਜ਼ਾਫਾ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਐਸਾ ਘਾਰਾ ਨਾ ਹੋ ਜਾਏ ਜਿਸ ਤਰ੍ਹਾਂ ਕਿ ਪਹਿਲੇ ਸੂਰੀ ਸਾਹਿਬ ਵਾਲਾ ਹੋਇਆ। ਜੇ ਸਰਕਾਰ ਸਾਡੀ ਸੁਣਵਾਈ ਨਹੀਂ ਕਰਦੀ ਤੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਆਪਣੇ ਧਰਨੇ ਪ੍ਰਦਰਸ਼ਨ ਕਰਾਂਗੇ ਔਰ ਪੁਰਜ਼ੋਰ ਜ਼ੋਰ ਤੇ ਕਰਾਂਗੇ, ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗ ਜਾਏਗਾ ਵੀ ਹਿੰਦੂ ਅੱਜ ਉਹ ਹਿੰਦੂ ਨਹੀਂ ਰਿਹਾ, ਹਿੰਦੂ ਜਾਗ ਗਿਆ।